ਮੇਰਾ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦੇ ਯੂਨੀਅਨ ਦਾ ਪ੍ਰਧਾਨ, ਜਿਹੜਾ ਕਿ ਅੱਜ ਅਸੀਂ ਸ਼ਿਕਾਗੋ ਦੇ ਸ਼ਹੀਦਾਂ ਦਾ ਦਿਨ ਮਨਾ ਰਹੇ ਹਾਂ, ਮਜ਼ਦੂਰ ਡੇ ਅੱਜ ਦਾ ਦਿਨ, ਜਿਹੜੇ ਕਿ ਸ਼ਿਕਾਗੋ ਦੇ ਵਿੱਚ ਸਾਡੇ ਮਜ਼ਦੂਰ ਸ਼ਹੀਦ ਹੋਏ ਆ 8 ਘੰਟੇ ਦੀ ਡਿਊਟੀ ਦੀ ਖਾਤਰ, ਵੀ 8 ਘੰਟੇ ਅਸੀਂ ਡਿਊਟੀ ਕਰਨੀ ਆ। ਅੱਜ ਉਹਨਾਂ ਦੇ ਅਸੀਂ ਸ਼ਰਧਾ ਦੇ ਫੁੱਲ ਚੜ੍ਹਾਉਂਦੇ ਸ਼ਹੀਦੀ ਦਿਹਾੜੇ ਤੇ। ਜਿਹੜੀਆਂ ਆ ਮੈਂ ਅੱਜ ਕੱਲ੍ਹ ਦੀਆਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਵੀ ਸ਼ਹੀਦੀ ਦਿਹਾੜੇ ਇਹ ਵੀ ਮਨਾ ਰਹੀਆਂ, ਪਰ ਇਹਨਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਮਨਾਉਣੇ ਆ, ਇਹਨਾਂ ਵਾਸਤੇ ਵਧੀਆ ਨਹੀਂ ਮਨਾਉਂਦੇ, ਨਾ ਵਧੀਆ ਢੰਗ ਨਾਲ ਮਨਾਉਂਦੇ। ਕਿਉਂ? ਇਹਦੇ ਵਿੱਚ ਜਿਹੜੇ ਸਾਡੇ ਸਰਕਾਰਾਂ ਦੇ ਕਾਨੂੰਨ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਕਿਉਂ ਇਹਨਾਂ ਦੇ ਕਾਨੂੰਨ ਅੱਜ ਕੱਲ੍ਹ ਦੋ ਨੇ? ਅੱਜ ਕੱਲ੍ਹ ਜਿਹੜੇ ਸਮੇਂ ਸਰਕਾਰਾਂ ਵਾਰ-ਵਾਰ ਸਮੇਂ ਦੇ ਨਾਲ ਆਉਂਦੀਆਂ ਜਾਂਦੀਆਂ, ਜਾਂ ਅਕਾਲੀ ਜਾਂ ਕਾਂਗਰਸੀ ਜਾਂ BJP ਦੀ ਸਰਕਾਰ, ਉਹਦੇ ਕਾਨੂੰਨ ਦੋ ਆ। ਕਿਉਂ ਅਸੀਂ ਪੁੱਛਦੇ ਹਾਂ ਵੀ ਕਾਨੂੰਨ ਇਹਦੇ ਦੋ ਕਿਉਂ ਆ, ਇਹਦਾ ਇੱਕ ਕਾਨੂੰਨ ਕਿਉਂ ਨਹੀਂ? ਜਿਹੜੀ ਕਿ ਸਾਡੇ ਮਜ਼ਦੂਰਾਂ ਦੀ ਬੁਢੇਪਾ ਪੈਨਸ਼ਨ ਲੱਗਦੀ ਆ, ਉਹਦੀ 65 ਸਾਲ ਬਾਅਦ ਲੱਗਦੀ ਆ। ਕਿਉਂ? ਅੱਧੋਂ ਜ਼ਿਆਦਾ ਉਮਰ ਲੰਘ ਜਾਂਦੀ ਆ। ਕਿਉਂ? 70 ਕੁ ਸਾਲ ਦੀ ਬੰਦਾ ਜ਼ਿੰਦਗੀ ਜਿਉਂਦਾ, ਜਿਹੜੀ ਪੈਨਸ਼ਨ ਆ ਸਿਰਫ 4-5 ਸਾਲ ਲਈ ਮਿਲਦੀ ਆ ਉਹਨੂੰ। ਜਿਹੜੇ ਸਰਕਾਰ ਦੇ MLA, MP ਆ, ਉਹ 5 ਸਾਲ ਸਰਵਿਸ ਕਰਦੇ ਨੇ, ਜਿਹੜੇ ਕਹਿੰਦੇ ਵੀ ਅਸੀਂ ਲੋਕ ਸੇਵਾ ਕਰਦੇ ਆ, ਉਹਨਾਂ ਦੀ 5 ਸਾਲ ਬਾਅਦ 1.5 ਲੱਖ, 1,80,000 ਰੁਪਈਆ ਪੈਨਸ਼ਨ ਲੱਗ ਜਾਂਦੀ 5 ਸਾਲ ਬਾਅਦ। ਇੱਕ ਸਾਡੇ ਭਰਾ ਬਾਰਡਰਾਂ ਤੇ ਲੜਦੇ ਨੇ, ਜਿਹੜੇ ਕਿ ਆਰਮੀ ਦੇ ਵਿੱਚ ਬਾਰਡਰਾਂ ਤੇ ਹਰ ਵਕਤ ਗੋਲੀਆਂ ਦੀ ਛਾਂ ਦੇ ਥੱਲੇ ਰਹਿੰਦੇ ਨੇ। ਉਹ ਚਾਹੇ 32 ਸਾਲ ਬਾਅਦ ਸਰਵਿਸ ਕਰਨ, ਚਾਹੇ ਉਹ 50 ਸਾਲ ਸਰਵਿਸ ਕਰੇ, ਉਹਦੀ ਪੈਨਸ਼ਨ ਉਹੀ ਆ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇੱਕ MLA ਚਾਹੇ ਉਹ 35 ਸਾਲ ਦਾ ਬਣ ਗਿਆ, ਚਾਹੇ 45 ਸਾਲ ਦਾ ਜਾਂ 40 ਸਾਲ ਦਾ, ਉਹਦੀ ਕਿਉਂ ਪੈਨਸ਼ਨ ਲੱਗਦੀ ਆ ਤੇ 50 ਸਾਲ ਵਾਲੇ ਦੀ ਕਿਉਂ ਨਹੀਂ ਲੱਗਦੀ ਛੇਤੀ? ਕਿਉਂ ਉਹਦੀ ਵੀ ਉਮਰ ਘਟਾ ਕੇ ਲੱਗ ਸਕਦੀ ਆ। ਇਹਦੇ ਵਿੱਚ ਸਰਕਾਰਾਂ ਦੇ ਦੋ ਕਾਨੂੰਨ ਨੇ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਸੈਂਟਰ ਸਰਕਾਰ ਨੂੰ, ਵੀ ਜਿਹੜੇ MLA ਜਾਂ MP 1.5-1.5, 2-2 ਲੱਖ ਰੁਪਈਆ ਤਨਖਾਹ ਲੈਂਦੇ ਆ, ਇਹਨਾਂ ਨੂੰ ਕੁਛ ਸਮਾਂ ਬਾਰਡਰ ਤੇ ਭੇਜਿਆ ਜਾਵੇ ਜਾਂ ਲੇਹ ਲਦਾਖ ਤੇ ਬਾਰਡਰਾਂ ਤੇ ਭੇਜਿਆ ਜਾਵੇ, ਇਹਨਾਂ ਨੂੰ ਪਤਾ ਲੱਗੇ ਵੀ ਲੋਕ ਸੇਵਾ ਕੀ ਹੁੰਦੀ ਆ, ਕਿਵੇਂ ਲੋਕ ਸੇਵਾ ਸਾਡੇ ਆਰਮੀ ਵਾਲੇ ਭਰਾ ਕਰਦੇ ਨੇ। 9 ਮਹੀਨੇ ਬੰਦ ਰਹਿੰਦੇ ਨੇ। ਮੈਂ ਇਹੀ ਦਿਨ ਤੇ ਵਧਾਈ ਦੇਣੀ ਚਾਹੁੰਦਾ ਅੱਜ ਮਜ਼ਦੂਰ ਡੇ ਤੇ ਵੀ ਇੱਧਰ ਧਿਆਨ ਦਿੱਤਾ ਜਾਵੇ ਵੀ ਫੌਜੀਆਂ ਦੀ 50 ਸਾਲ ਬਾਅਦ ਪੈਨਸ਼ਨ ਕਿਉਂ ਲੱਗਦੀ ਹੈ ਤੇ ਐਮਪੀ ਦੀ 5 ਸਾਲ ਬਾਅਦ ਕਿਉਂ ਪੈਨਸ਼ਨ ਲੱਗਦੀ ਆ। ਫੇਰ ਉਹਦੇ ਵਿੱਚ ਐਡਾ ਅੰਤਰ ਆ, ਕਿੱਥੇ 1,80,000, 1.5 ਲੱਖ ਰੁਪਈਆ ਤੇ ਕਿੱਥੇ 15 ਜਾਂ 14,000 ਰੁਪਈਆ। ਜੈ ਜਨਤਾ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅੱਜ ਦੇ ਦਿਨ ਤੇ ਵੱਧ ਤੋਂ ਵੱਧ ਇਕੱਠੇ ਹੋਇਆ ਕਰੋ। ਮੈਂ ਮਜ਼ਦੂਰ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਆਪਾਂ ਆਪਣੇ ਸ਼ਹੀਦਾਂ ਦਾ ਆਪਾਂ ਨਹੀਂ ਦਿਨ ਮਨਾ ਸਕਦੇ ਤੇ ਅਕਾਲੀ ਕਾਂਗਰਸੀਆਂ ਨੇ ਤਾਂ ਕੀ ਮਨਾਉਣਾ ਜਾਂ ਬੀਜੇਪੀ ਵਾਲਿਆਂ ਨੇ ਕੀ ਮਨਾਉਣਾ, ਜਿਨ੍ਹਾਂ ਨੇ ਮੈਨੀਫੈਸਟੋ ਦੇ ਵਿੱਚ ਸਾਡੇ ਲਈ ਕੁਛ ਨਹੀਂ ਰੱਖਿਆ ਬੀਜੇਪੀ ਨੇ। ਸਿਰਫ ਚਲੋ ਕਾਂਗਰਸ ਆਹਾਂ ਦਾ ਨਾਅਰਾ ਮਾਰਦੀ ਆ ਵੀ ਰੱਖਦੀ ਆ, ਉਹ ਗੱਲਾਂ ਕਰਨੀਆਂ ਜਾਂ ਨਾ ਕਰਨੀਆਂ, ਉਹਦੇ ਵਿੱਚ ਅੰਤਰ ਆ ਵੀ ਪੂਰੀਆਂ ਕਰਨੀਆਂ ਜਾਂ ਨਹੀਂ ਕਰਨੀਆਂ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਮੇਰਾ ਨਾਮ ਚਮਕੌਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਦਾ ਪ੍ਰਧਾਨ, ਮੀਤ ਪ੍ਰਧਾਨ। ਮੈਂ ਅੱਜ ਜੋ ਸ਼ਿਕਾਗੋ ਦੇ ਸ਼ਹੀਦ ਆ, ਉਹਨਾਂ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਕਿ ਅਮਰੀਕਾ ਵਿੱਚ 1886 ਈਸਵੀ ਵਿੱਚ ਜਦੋਂ ਅੰਦੋਲਨ ਚਲਾਇਆ ਗਿਆ ਕਿ 8 ਘੰਟੇ ਡਿਊਟੀ ਕੀਤੀ ਜਾਵੇਗੀ, 8 ਘੰਟੇ ਤੋਂ ਵੱਧ ਅਗਰ ਟਾਈਮ ਲਾਉਣਗੇ ਤਾਂ ਉਹਨਾਂ ਦਾ ਅਲੱਗ ਪੈਸਾ ਮਿਲਣਾ ਚਾਹੀਦਾ। ਤਾਂ ਇਹ ਹੜਤਾਲਾਂ ਜਦੋਂ ਮਜ਼ਦੂਰ ਸੰਘਰਸ਼ ਕਮੇਟੀਆਂ ਨੇ ਕੀਤੀਆਂ ਜਾਂ ਯੂਨੀਅਨਾਂ ਨੇ ਕੀਤੀਆਂ, ਤਾਂ ਸ਼ਿਕਾਗੋ ਦੀ ਹੇ ਮਾਰਕੀਟ ਵਿੱਚ ਇੱਕ ਬੰਬ ਧਮਾਕਾ ਹੋਇਆ। ਬੰਬ ਧਮਾਕੇ ਵਿੱਚ ਪੁਲਿਸ ਨੇ ਗੋਲੀ ਚਲਾ ਦਿੱਤੀ। ਪੁਲਿਸ ਦੇ ਗੋਲੀ ਚਲਾਉਣ ਤੋਂ ਬਾਅਦ 'ਚ ਪਤਾ ਲੱਗਿਆ ਕਿ ਸੱਤ ਮਜ਼ਦੂਰ ਸ਼ਹੀਦ ਹੋ ਗਏ, ਜਿਨ੍ਹਾਂ ਦੇ ਖੂਨੋ ਖੂਨ ਹੋ ਗਿਆ। ਖੂਨੋ ਖੂਨ ਦਾ ਉਹੀ ਅੱਜ ਲਾਲ ਝੰਡਾ ਉਹਨਾਂ ਦੇ ਖੂਨ ਦੇ ਨਾਂ 'ਤੇ ਬਣਿਆ ਹੋਇਆ ਹੈ। ਔਰ ਜਦੋਂ ਇਹਦੀ ਛਾਣਬੀਣ ਕੀਤੀ ਗਈ, ਪਤਾ ਲੱਗਿਆ ਕਿ ਗੋਲੀਆਂ ਪੁਲਿਸ ਨੇ ਹੀ ਚਲਾਈਆਂ ਸਨ। ਉਦੋਂ ਬਾਅਦ 'ਚ 1 ਮਈ 1886 ਤੋਂ ਬਾਅਦ 'ਚ ਇਹ ਸੰਘਰਸ਼ ਚੱਲਦਾ ਰਿਹਾ ਅਤੇ 1 ਮਈ 1899 ਵਿੱਚ ਇਹ ਮਜ਼ਦੂਰ ਦਿਵਸ ਲਾਗੂ ਹੋਇਆ। ਭਾਰਤ ਵਿੱਚ ਜੋ ਅਸੀਂ ਮਜ਼ਦੂਰ ਦਿਵਸ ਮਨਾਉਂਦੇ ਹਾਂ, ਇਹ 34 ਸਾਲ ਬਾਅਦ ਲਾਗੂ ਹੋਇਆ, ਜੋ ਕਿ 1923 ਦੇ ਵਿੱਚ ਭਾਰਤ ਨੇ ਮਜ਼ਦੂਰ ਦਿਵਸ ਮਨਾਉਣਾ ਸ਼ੁਰੂ ਕੀਤਾ। ਮੈਂ ਇਹੀ ਲੋਕਾਂ ਨੂੰ ਪ੍ਰੇਰਨਾ ਦੇਣਾ ਚਾਹੁੰਦਾ, ਮਜ਼ਦੂਰ ਭਰਾਵਾਂ ਨੂੰ, ਕਿ ਆਪਾਂ ਆਓ ਇਕੱਠੇ ਹੋਈਏ, ਇਹ ਮਜ਼ਦੂਰ ਸੰਘਰਸ਼ ਕਮੇਟੀ ਦਾ ਯੂਨੀਅਨ ਨਾਲ ਮਿਲ ਕੇ ਇਕਜੁੱਟ ਹੋ ਕੇ ਸੰਘਰਸ਼ ਕਰੀਏ ਔਰ ਆਪਣੇ ਹੱਕਾਂ ਦੀ ਪ੍ਰਾਪਤੀ ਕਰ ਸਕੀਏ। ਜੈ ਸੰਘਰਸ਼, ਜੈ ਮਜ਼ਦੂਰ।